ਆਕਰੋਸ਼ ਇਹ ਹੈ ਵੀ ਮੋਦੀ ਸਰਕਾਰ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮਿਹਨਤ ਕਰਨ ਵਾਲੇ ਲੋਕਾਂ ਨੂੰ, ਮੁਲਾਜ਼ਮਾਂ ਨੂੰ ਡਾਂਗ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੀ ਹੈ।
ਲੋਕਾਂ ਦਾ ਜਿਹੜਾ ਗੁੱਸਾ ਹੈ, ਉਹ ਅੱਜ ਦੇਸ਼ ਭਰ ਦੇ ਵਿੱਚ ਸਾਡੇ ਸਾਹਮਣੇ ਆ ਰਿਹਾ ਹੈ। ਕਿਸਾਨ, ਮਜ਼ਦੂਰ, ਵਿਦਿਆਰਥੀ, ਔਰਤਾਂ ਸਭ ਆਪਣੇ ਗੁੱਸੇ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਬੰਦ ਹੈ ਔਰ ਹੜਤਾਲ ਹੈ।
ਜਦੋਂ ਹਿੱਟ ਐਂਡ ਰਨ ਦਾ ਕਾਨੂੰਨ ਇਹਨਾਂ ਨੇ ਬਣਾਇਆ, ਉਸ ਕਾਨੂੰਨ ਦਾ ਚੌਵੀ ਘੰਟੇ ਦੇ ਅੰਦਰ ਅੰਦਰ ਇਹਨਾਂ ਨੂੰ ਵਾਪਸ ਲੈਣਾ ਪਿਆ। ਜਦੋਂ ਮਿਹਨਤਕਸ਼ ਲੋਕ ਲੜਦੇ ਨੇ, ਜਥੇਬੰਦਕ ਰੂਪ 'ਤੇ ਲੜਦੇ ਨੇ, ਤਾਂ ਸੰਘਰਸ਼ ਜਿਹੜੇ ਜਿੱਤਦੇ ਜਿੱਤਦੇ ਨੇ ਤੇ ਸਰਕਾਰਾਂ ਨੂੰ ਝੁਕਣਾ ਪੈਂਦਾ।
ਕੀ ਬਾਤ। ਸੰਯੁਕਤ ਕਿਸਾਨ ਮੋਰਚਾ ਅਤੇ ਕੇਂਦਰੀ ਜਿਹੜੀਆਂ ਟ੍ਰੇਡ ਯੂਨੀਅਨਸ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਸਾਂਝੇ ਤੌਰ ਤੇ ਅੱਜ ਰੋਸ ਪ੍ਰਗਟਾਇਆ ਜਾ ਰਿਹਾ ਹੈ। ਦੇਖ ਸਕਦੇ ਹੋ, ਕੇਂਦਰੀ ਟ੍ਰੇਡ ਯੂਨੀਅਨਾਂ ਅਤੇ ਕਿਸਾਨ ਮੋਰਚਾ ਸੈਕਟਰ ਫੈਡਰੇਸ਼ਨ ਐਸੋਸੀਏਸ਼ਨ ਵੱਲੋਂ ਦਿੱਤੇ ਸੱਦੇ ਤੇ ਸਾਰੀਆਂ ਹੀ ਸੰਸਥਾਵਾਂ ਪਹੁੰਚੀਆਂ ਨੇ। ਬਾਈ ਜੀ, ਕੀ ਮਾਮਲਾ, ਆਕਰੋਸ਼ ਕੀ ਹੈ ਮਨ ਦੇ ਵਿੱਚ?
ਆਕਰੋਸ਼ ਇਹ ਹੈ ਵੀ ਮੋਦੀ ਸਰਕਾਰ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮਿਹਨਤ ਕਰਨ ਵਾਲੇ ਲੋਕਾਂ ਨੂੰ, ਮੁਲਾਜ਼ਮਾਂ ਨੂੰ ਡਾਂਗ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੀ ਹੈ, ਪਰ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਵੱਡੀਆਂ ਟਰੇਡ ਯੂਨੀਅਨਾਂ ਨੇ ਇਹ ਫੈਸਲਾ ਕਰ ਲਿਆ ਕਿ ਲੋਕ ਕਦੇ ਨਾ ਦਬੇ ਨੇ, ਨਾ ਦਬਣਗੇ।
ਵਾਹ ਜੀ। ਸਿੰਘ ਸਾਹਿਬ, ਨਾ ਦਬੇ ਨੇ ਨਾ ਦਬਣਗੇ, ਕਿਵੇਂ?
ਲੋਕਾਂ ਦਾ ਜਿਹੜਾ ਗੁੱਸਾ ਹੈ, ਉਹ ਅੱਜ ਦੇਸ਼ ਭਰ ਦੇ ਵਿੱਚ ਸਾਡੇ ਸਾਹਮਣੇ ਆ ਰਿਹਾ ਹੈ। ਕਿਸਾਨ, ਮਜ਼ਦੂਰ, ਵਿਦਿਆਰਥੀ, ਔਰਤਾਂ ਸਭ ਆਪਣੇ ਗੁੱਸੇ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਬੰਦ ਹੈ ਔਰ ਹੜਤਾਲ ਹੈ।
ਠੀਕ ਹੈ ਜੀ। ਸੋ ਧਰਮਪਾਲ ਮੋੜ ਜੀ ਮੌਜੂਦ ਨੇ। ਮੋੜ ਸਾਹਿਬ, ਕਿਵੇਂ ਹੋਣਾ ਤੁਹਾਡਾ ਆਕਰੋਸ਼ ਇੰਨਾ ਜ਼ਿਆਦਾ, ਕੀ ਸਰਕਾਰਾਂ ਦੇ ਕੰਨ ਖੁੱਲਣਗੇ?
ਲਾਜ਼ਮੀ ਖੁੱਲਣਗੇ, ਸਰਕਾਰਾਂ ਦੇ ਕੰਨ ਉਦੋਂ ਖੁੱਲ੍ਹਦੇ ਆ। ਜਿਵੇਂ ਅਸੀਂ ਦੇਖਿਆ ਕਿ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਤੇਰਾਂ ਮਹੀਨੇ ਸੰਘਰਸ਼ ਕੀਤਾ ਤੇ ਉਹਨਾਂ ਨੂੰ ਖੇਤੀ ਕਾਨੂੰਨ ਵਾਪਸ ਲੈਣੇ ਪਏ। ਜਦੋਂ ਹਿੱਟ ਐਂਡ ਰਨ ਦਾ ਕਾਨੂੰਨ ਇਹਨਾਂ ਨੇ ਬਣਾਇਆ, ਉਸ ਕਾਨੂੰਨ ਦਾ ਚੌਵੀ ਘੰਟੇ ਦੇ ਅੰਦਰ ਅੰਦਰ ਇਹਨਾਂ ਨੂੰ ਵਾਪਸ ਲੈਣਾ ਪਿਆ। ਜਦੋਂ ਮਿਹਨਤਕਸ਼ ਲੋਕ ਲੜਦੇ ਨੇ, ਜਥੇਬੰਦਕ ਰੂਪ 'ਤੇ ਲੜਦੇ ਨੇ, ਤਾਂ ਸੰਘਰਸ਼ ਜਿਹੜੇ ਜਿੱਤਦੇ ਜਿੱਤਦੇ ਨੇ ਤੇ ਸਰਕਾਰਾਂ ਨੂੰ ਝੁਕਣਾ ਪੈਂਦਾ।
ਕੀ ਬਾਤ ਹੈ, ਕੀ ਬਾਤ ਹੈ। ਸੋ ਐਤਕੀ ਵੀ ਕੋਸ਼ਿਸ਼ ਹੋਊਗੀ ਕਿ ਜੀ ਹਾਂ, ਜਿਹਨੇ ਵੀ ਆਪਣੀ ਹੱਕੀ ਮੰਗਾਂ ਨੇ ਉਹ ਮੰਗਾਂ ਲਈਆਂ ਜਾਣ, ਮੰਗਾਂ ਮਨਵਾਈਆਂ ਜਾਣ, ਕਿਉਂਕਿ ਕਿਤੇ ਨਾ ਕਿਤੇ ਸਰਕਾਰੇ ਦਰਬਾਰੇ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਸਾਰਿਆਂ ਵੱਲੋਂ, ਇਹਨਾਂ ਵੱਲੋਂ ਇੱਕੋ ਹੀ ਯਤਨ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਜੋ ਅਸੀਂ ਆਪਣੀ ਮੰਗਾਂ ਮਨਵਾਈਏ, ਕਿਉਂਕਿ ਕਿਸਾਨ ਹੈ, ਮਜ਼ਦੂਰ ਹੈ ਜਾਂ ਜਿੰਨੇ ਵੀ ਵਰਗ ਨੇ, ਇੱਥੇ ਤੱਕ ਕਿ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੀ ਨਾਲ ਹੈ। ਦੇਖ ਸਕਦੇ ਹੋ, ਔਰਤਾਂ ਵੀ ਨਾਲ ਨੇ, ਮਰਦਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਸਾਥ ਦਿੰਦੀਆਂ ਹੋਈਆਂ, ਸਹਿਯੋਗ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਇਹ ਉਹ ਮਿਹਨਤਕਸ਼ ਵਰਗ ਹੈ ਜਿਹੜਾ ਚਾਹੁੰਦਾ ਹੈ ਕਿ ਸਾਨੂੰ ਸਾਡੀ ਮਿਹਨਤ ਦਾ ਮੁੱਲ ਮਿਲੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਚਾਹੇ ਮਜ਼ਦੂਰ ਨੇ, ਟ੍ਰੇਡ ਯੂਨੀਅਨ ਨੇ, ਕਿਸਾਨ ਨੇ, ਅੱਜ ਸਾਰੇ ਹੀ ਵਰਗ ਸਰਕਾਰ ਦੇ ਖਿਲਾਫ ਰੋਸ ਰੱਖ ਕੇ ਅੱਜ ਬਾਹਰ ਨਿਕਲੇ ਨੇ। ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਪਰਿਵਾਰ ਨੂੰ, ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਵੇ, ਲਖੀਮਪੁਰ ਖੀਰੀ ਕਾਂਡ, ਤਾਂ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਣਦਾ ਇਨਸਾਫ ਮਿਲੇ ਤੇ ਜੋ ਮਜ਼ਦੂਰ ਜਾਂ ਕਿਸਾਨ ਵਰਗ ਨੇ, ਇਹਨਾਂ ਨੂੰ ਇਸ ਦੇਸ਼ ਦੇ ਵਿੱਚ ਕੋਈ ਵੀ ਰੋਲ ਨਾ ਸਕੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live ਨਿਊਜ਼।